ਥਾਂਦੇਵਾਲਾ ਦੇ ਵਿੱਚ ਅਠਾਰਾਂ ਸਾਲ ਦੇ ਨੌਜਵਾਨ ਦੇ ਦਰਮਿਆਨ ਆਪਸੀ ਝੜਪ ਹੋਣ ਤੋਂ ਬਾਅਦ ਛੇ ਨੌਜਵਾਨਾਂ ਨੇ ਆਪਣੇ ਹੀ ਇੱਕ ਸਾਥੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਇੰਦਰਾ ਗਾਂਧੀ ਕਨਾਲ ਦੇ ਵਿੱਚ ਸੁੱਟ ਦਿੱਤਾ। ਇਹ ਮਾਮਲਾ ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਪਹੁੰਚਿਆ, ਜਿੱਥੇ ਪੁਲਿਸ ਨੇ ਸ਼ੱਕੀਆਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਸ਼ਨੀਵਾਰ ਸ਼ਾਮ ਸਮੇਂ ਕਤਲ ਵਾਲੇ ਸਥਾਨ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਕਥਿਤ ਕਾਤਲਾਂ ਨੂੰ ਲੈ ਕੇ ਵਾਰਦਾਤ ਵਾਲੇ ਥਾਂ ਤੇ ਪਹੁੰਚੀ, ਉੱਥੇ ਉਹਨਾਂ ਨੇ ਮੌਕੇ ਤੇ ਹੀ ਵਾਰਦਾਤ ਉੱਪਰ ਖੂਨ ਦੇ ਨਿਸ਼ਾਨ ਦੇਖੇ ਤੇ ਐਨ.ਡੀ.ਆਰ.ਐਫ. ਬਠਿੰਡਾ ਦੀ ਟੀਮ ਨੇ search operation ਦੇ ਦੌਰਾਨ ਗਿੱਦੜਬਾਹਾ ਦੇ ਨੇੜਲੇ ਪਿੰਡ ਥਰਾਜਵਾਲਾ ਦੇ ਕੋਲੋਂ ਇੱਕ ਮ੍ਰਿਤਕ ਦੇਹ ਬਰਾਮਦ ਕੀਤੀ ਹੈ, ਜਿਸ ਸੰਬੰਧੀ ਪੁਲਿਸ ਨੂੰ ਅੰਦਾਜ਼ਾ ਹੈ ਕਿ ਇਹ ਸ਼ਾਇਦ ਮ੍ਰਿਤਕ ਨੌਜਵਾਨ ਸੰਗਤ ਮੰਗਤ ਕੁਮਾਰ ਦੀ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, India News Punjab ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲਾ ਵਿੱਚ ਤੁਹਾਡੇ ਸਾਰਿਆਂ ਨਾਲ ਇੱਕ ਮੰਦਭਾਗੀ ਖਬਰ ਲੈ ਕੇ ਜੁੜਿਆ ਹਾਂ। ਦੱਸ ਦਈਏ ਕਿ ਪਿੰਡ ਦੇ ਅਠਾਰਾਂ ਉੱਨੀ ਸਾਲ ਦੇ ਨੌਜਵਾਨ ਜੋ ਸ਼ੁੱਕਰਵਾਰ ਤੋਂ ਲਾਪਤਾ ਸੀ, ਉਸ ਦਾ ਕਤਲ ਹੋ ਜਾਣ ਦਾ ਇੱਕ ਸਨਸਨੀਖੇਜ਼ ਮਾਮਲਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਹੈ। ਇਸ ਘਟਨਾ ਨੂੰ ਬੇਸ਼ੱਕ ਸ਼ੁੱਕਰਵਾਰ ਦੀ ਰਾਤ ਵਾਪਰੀ ਸੀ, ਤਾਂ ਪੂਰੇ ਪਿੰਡ ਵਾਸੀਆਂ ਨੂੰ ਇਸ ਘਟਨਾ ਬਾਰੇ ਸ਼ਨੀਵਾਰ ਜਾਣਕਾਰੀ ਜਿਹੜੀ ਹੈ ਕੰਨੋਂ ਕੰਨ ਫੈਲਦੀ ਹੋਈ ਪੂਰੇ ਪਿੰਡ ਵਿੱਚ ਫੈਲ ਗਈ ਤੇ ਇਸ ਮਾਮਲੇ ਸੰਬੰਧੀ ਜਿਹੜਾ ਜ਼ਿਲ੍ਹਾ ਪੁਲਿਸ ਨੂੰ ਸੂਚਿਤ ਕੀਤਾ ਗਿਆ। ਉਸ ਤੋਂ ਪਹਿਲਾਂ ਕੈਮਰਾ ਪਰਸਨ ਤਸਵੀਰਾਂ ਦਿਖਾਉਣਗੇ NDRF ਦੀਆਂ ਟੀਮਾਂ ਜਿਹੜੀਆਂ ਇੰਦਰਾ ਗਾਂਧੀ ਕੈਨਾਲ ਦੇ ਵਿੱਚ ਇਸ ਵੇਲੇ ਭਾਲ ਕਰ ਰਹੀਆਂ ਨੇ। ਤਾਂ ਇਹ ਭਾਲ ਹੈ ਮੁਕੰਮਲ ਹੋ ਚੁੱਕੀ ਹੈ, NDRF ਦੀਆਂ ਗੱਡੀਆਂ ਵੀ ਖੜੀਆਂ ਨੇ। ਇਸ ਦੇ ਨਾਲ ਹੀ ਕੈਮਰਾ ਪਰਸਨ ਇੱਕ ਵਾਰ ਦਿਖਾਉਣਗੇ ਕਿ ਜਿਸ ਲੜਕੇ ਦਾ ਮਰਡਰ ਕੀਤਾ ਗਿਆ ਹੈ, ਕਾਫੀ ਦੂਰ ਤੋਂ ਦਿਖਾਵਾਂਗੇ, ਉਸ ਦੇ ਬਲੱਡ ਕਲੌਟਸ ਹੈ ਜਿਹੜੇ ਪਏ ਆ। ਲੜਕਾ ਜਿਨ੍ਹਾਂ ਦੇ ਨਾਲ ਸੀ ਆਪਣੀ ਕਲਾਸ ਦੇ ਹੀ ਕੁਝ ਸਹਿਪਾਠੀ ਸਨ, ਜਿਨ੍ਹਾਂ ਨੇ ਉਸ ਲੜਕੇ ਨੂੰ ਦਰਦਨਾਕ ਤਰੀਕੇ ਨਾਲ ਖਤਮ ਕਰ ਦਿੱਤਾ। ਜਗ੍ਹਾ ਜਗ੍ਹਾ ਬਲੱਡ ਦੇ ਨਿਸ਼ਾਨ ਹੈ। ਤਾਂ ਪੁਲਿਸ ਨੇ ਕੱਲ ਸ਼ੱਕ ਦੇ ਆਧਾਰ ਤੇ ਕੁਝ ਲੋਕਾਂ ਨੂੰ ਫੜਿਆ ਸੀ। ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਇਹ ਮਾਮਲਾ ਖੁੱਲ ਕੇ ਜਿਹੜਾ ਸਾਹਮਣੇ ਆ ਗਿਆ। ਇਸ ਮਾਮਲੇ ਦੇ ਵਿੱਚ ਅੱਜ NDRF Bathinda ਦੀ ਐਂਟਰੀ ਹੋਈ। NDRF ਨੇ ਕਾਫੀ ਹਾਰਡ ਵਰਕ ਕਰਕੇ ਗਿੱਦੜਬਾਹਾ ਦੇ ਨੇੜੇ ਪਿੰਡ ਥਰਾਜਵਾਲਾ ਚੋਂ ਲੰਘਦੀਆਂ ਇਸ ਇਹਨਾਂ ਹੀ ਨਹਿਰਾਂ ਵਿੱਚੋਂ ਜਿਹੜੀ ਮ੍ਰਿਤਕ ਦੇਹ ਬਰਾਮਦ ਕਰ ਲਈ ਹੈ। ਫਿਲਹਾਲ ਪਿੰਡ ਵਾਸੀ ਜੁੜੇ ਹਨ। ਸਤਿ ਸ਼੍ਰੀ ਅਕਾਲ ਬਾਈ ਜੀ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਬਾਈ ਜੀ, ਕੀ ਨਾਮ ਜੀ?
ਅਮਰੀਕ ਸਿੰਘ, ਸਾਬਕਾ ਪੰਚਾਇਤ ਮੈਂਬਰ ਜੀ।
ਵੀਰ ਜੀ, ਜਿਹੜੇ ਮੁੰਡੇ ਦੀ ਮੌਤ ਹੋਈ ਹੈ, ਕੀ ਨਾਮ ਸੀ ਇਹਦਾ?
ਇਹਦਾ ਮੁੰਡੇ ਦਾ ਨਾਮ ਮੰਗਤ ਸੀਗਾ ਜੀ, ਮੰਗਤ ਪੱਕਾ ਨਾਂ, ਹਾਂਜੀ।
ਮੰਗਤ। ਕੀ ਘਟਨਾ ਵਾਪਰੀ ਹੈ ਵੀਰੇ ਮੁੰਡੇ ਨਾਲ?
ਇਹ ਬੱਚੇ ਆਪਸ ਵਿੱਚ ਹੀ ਕੋਈ ਇਹਨਾਂ ਦੀ ਮਾੜੀ ਮੋਟੀ ਰੰਜਿਸ਼ ਸੀਗੀ ਜੀ।
ਕਿਹੋ ਜਿਹੇ ਪਰਿਵਾਰ ਦਾ ਬੱਚਾ ਸੀ ਵੀਰ ਜੀ?
ਆ ਬਹੁਤ ਆਰਥਿਕ ਤੌਰ ਤੇ ਗਰੀਬ ਪਰਿਵਾਰ ਦਾ ਬੱਚਾ ਜੀ, ਪਛੜਾ।
ਕਿੰਨੇ ਭੈਣ ਭਰਾ ਸੀ ਇਹ?
ਇਹ ਦੋ ਭੈਣ ਭਰਾ ਸੀਗੇ ਜੀ।
ਇੱਕ ਦੀ ਮੌਤ ਹੋ ਚੁੱਕੀ ਹੈ।
ਹਾਂਜੀ, ਇੱਕ ਦੀ ਮੌਤ ਹੋ ਚੁੱਕੀ ਹੈ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀਰੇ ਵੀ ਮੌਤ ਹੋ ਗਈ ਹੈ ਜਾਂ ਇਹ ਘਟਨਾ ਵਾਪਰੀ ਹੈ?
ਇਹ ਸ਼ੁੱਕਰਵਾਰ ਸ਼ਾਮ ਦੀ ਗੱਲ ਹੈ ਜੀ, ਸਾਨੂੰ ਸ਼ਨੀਚਰਵਾਰ ਸੁਬਾਹ ਪਤਾ ਲੱਗਿਆ ਜੀ। ਫਿਰ ਅਸੀਂ ਪੁਲਿਸ ਤੱਕ ਪਹੁੰਚ ਕੀਤੀ ਹੈ।
ਜੀ।
ਪੁਲਿਸ ਨੇ ਸਾਡਾ ਹੁਣ ਤੱਕ ਪੂਰਾ ਸਹਿਯੋਗ ਦਿੱਤਾ ਹੈ
ਤੇ ਅੱਜ ਜਿਹੜੀਆਂ ਦੇਹ ਦੇਹ ਲੱਭ ਗਈ
ਤੇ ਅੱਜ ਅ, ਅਸੀਂ ਲਾਸ਼ ਨੂੰ ਲੱਭਣ ਦੇ ਵਿੱਚ ਕਾਮਯਾਬ ਹੋਏ ਹਾਂ।
ਜੀ। ਇਸ ਤੋਂ ਬਾਅਦ ਹੋਰ ਬਾਈ ਜੀ ਜੁੜਨਗੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਵੀਰੇ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੈਂ ਉਧਰ ਦੇ ਜੀ।
ਜਿਹੜੇ ਲੜਕੇ ਦੀ ਮੌਤ ਹੋਈ ਹੈ, ਉਸ ਪਰਿਵਾਰ ਨੂੰ ਕਿਵੇਂ ਜਾਣਦੇ ਹੋ?
ਉਹਨਾਂ ਦਾ ਮੇਰੇ ਰਿਸ਼ਤੇਦਾਰ ਹੈ ਜੀ।
ਵੀਰ ਜੀ, ਕੀ ਲੱਗਦਾ, ਕਤਲ ਜਦੋਂ ਹੋਇਆ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਤਲ ਹੋ ਗਿਆ? ਪਹਿਲਾਂ ਤਾਂ ਮਿਸਿੰਗ ਹੀ ਸੀ ਨਾ ਬੱਚਾ?
ਹਾਂਜੀ ਹਾਂ, ਇਹ ਕਹਿੰਦਾ ਜੀ ਸਾਡਾ ਮੁੰਡਾ ਨਾ ਘਰੋਂ ਮੁੰਡਿਆਂ ਦੇ ਨਾਲ ਗਿਆ ਸੀਗਾ ਤੇ ਉਹ ਮੁੰਡਿਆਂ ਨੂੰ ਇਹਨਾਂ ਨੂੰ ਸ਼ੱਕ ਸੀਗਾ ਇਹਨਾਂ ਮੁੰਡਿਆਂ ਦੇ ਵੀ ਇਹਨਾਂ ਨੇ ਕਤਲ ਕੀਤਾ।
ਜੀ ਜੀ।
ਇਹਨਾਂ ਨੇ ਪੁਲਿਸ ਨੂੰ ਜਾ ਕੇ ਦੱਸਿਆ, ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਉਹ ਮੰਨ ਗਏ ਜੀ ਇਸ ਤਰ੍ਹਾਂ ਕਰਕੇ ਵੀ ਅਸੀਂ ਕਤਲ ਕੀਤਾ।
ਕਦੋਂ ਮੰਨ ਗਏ? ਤਾਂ ਪੁਲਿਸ ਇੱਥੇ ਕਦੋਂ ਲੈ ਕੇ ਆਈ ਸੀ ਮੁਜਰਮਾਂ ਨੂੰ?
ਪੁਲਿਸ ਤਾਂ ਪਹਿਲਾਂ ਤਾਂ ਮੰਡੀ 'ਚ ਲਈ ਜੀ ਇਹਨਾਂ ਨੂੰ, ਇਹ ਪਹਿਲਾਂ ਮੰਡੀ 'ਚ ਕਹਿੰਦੇ ਸੀ।
ਜੀ।
ਫਿਰ ਜਦੋਂ ਪੁਲਿਸ ਨੇ ਇਹਨਾਂ ਨੂੰ ਥਾਣੇ ਪੁੱਛ-ਦੱਸ ਕੀਤੀ ਇਹਨਾਂ ਦੀ, ਇਹ ਮੰਨ ਗਏ ਵੀ ਅਸੀਂ ਨਹਿਰਾਂ ਦੇ ਵਿਚਾਲੇ ਕਤਲ ਕੀਤਾ। ਤੇ ਮੋ- ਹਾਂ, ਖੂਨ ਦੇ ਨਿਸ਼ਾਨ ਵੀ ਮਿਲ ਗਏ, ਮੋਟਰਸਾਈਕਲ ਨਹੀਂ ਮਿਲਿਆ ਜੀ ਹਜੇ, ਲਾਸ਼ ਵੀ ਮਿਲ ਗਈ ਹੈ।
ਤਾਂ ਖੂਨ ਦੇ ਨਿਸ਼ਾਨ ਵੀ ਮਿਲ ਗਏ? ਮੋਟਰਸਾਈਕਲ ਨਹੀਂ ਲੱਗਦਾ ਮੋਟਰਸਾਈਕਲ ਵੀ ਨਹਿਰ 'ਚ ਸੁੱਟਤਾ ਹੋਊਗਾ, NDRF ਲੱਗੀ ਪਈ ਭਾਲਣ।
ਹਾਂ ਜੀ, ਉਹ ਮੰਨਿਆ, ਕਹਿੰਦੇ ਵੀ ਮੋਟਰਸਾਈਕਲ ਵੀ ਨਹਿਰ 'ਚ ਸੁੱਟਿਆ।
ਕਿ ਜਿਹੜੇ ਕਤਲ ਕਰਨ ਵਾਲੇ ਮੁੰਡੇ ਆ ਉਹਨਾਂ ਦੀ ਉਮਰ ਕਿੰਨੀ ਕਿੰਨੀ ਸੀ?
ਉਹ ਜੀ ਇਹਨਾਂ ਦੀ ਇੰਨੀ ਕੁ ਉਮਰ ਹੋ ਗਈ ਜੀ।
ਇਹ ਬੱਚਾ ਜਿਹੜਾ ਮਰਨ ਵਾਲਾ ਇਹ ਵੀ ਪੜ੍ਹਦਾ ਸੀ?
ਹਾਂਜੀ, ਇਹ ਵੀ ਪੜ੍ਹਦਾ ਸੀ।
ਧੰਨਵਾਦ ਜੀ। ਕਿਸ ਤਰ੍ਹਾਂ ਨਾਲ ਦਰਿੰਦਗੀ ਭਰਿਆ ਇੱਕ ਵਰਤਾਰਾ ਪਿੰਡ ਥਾਂਦੇਵਾਲਾ ਵਿੱਚ ਵਾਪਰ ਗਿਆ। ਸਹਿਪਾਠੀਆਂ ਨੇ ਸਹਿਪਾਠੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਲਗਾਤਾਰ ਅਜਿਹੀਆਂ ਅਪਰਾਧਿਕ ਵਾਰਦਾਤਾਂ ਹੋਣ ਦਾ ਜਿੱਥੇ ਵੱਡਾ ਕਾਰਨ ਸੋਸ਼ਲ ਮੀਡੀਆ ਨੂੰ ਮੰਨਿਆ ਜਾ ਰਿਹਾ ਹੈ, ਨੌਜਵਾਨਾਂ ਦੀ ਹਿੰਸਕ ਪ੍ਰਵਿਰਤੀ ਤੇ ਲਗਾਤਾਰ ਭੜਕਾਊ ਗਾਣੇ, ਅਸ਼ਲੀਲ ਸਮੱਗਰੀ ਜਿਹੜੀ ਨੌਜਵਾਨਾਂ ਦੀ ਮਾਨਸਿਕਤਾ ਤੇ ਗਹਿਰਾ ਅਸਰ ਪਾਉਂਦੀ ਹੈ, ਜਿਸ ਦੇ ਨਤੀਜੇ ਵਜੋਂ ਅਜਿਹੀਆਂ ਅਪਰਾਧਿਕ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਫਿਲਹਾਲ ਦੱਸ ਦਈਏ ਕਿ ਪਿੰਡ ਥਾਂਦੇਵਾਲਾ ਵਿੱਚ ਹੋਏ ਕਤਲ ਦੇ ਮਾਮਲੇ ਵਿੱਚ ਪੁਲਿਸ ਨੂੰ ਜਿਹੜੀ ਮ੍ਰਿਤਕ ਦੇਹ ਮਿਲ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਜਿਹੋ ਜਿਹੀ ਅਗਲੇਰੀ ਕਾਰਵਾਈ ਹੋਵੇਗੀ ਤੁਹਾਡੇ ਤੱਕ ਇਨ ਬਿਨ ਪਹੁੰਚਾਉਣ ਦੇ ਪਾਬੰਦ ਰਵਾਂਗੇ। ਉਦੋਂ ਤੱਕ ਲਈ ਮੈਨੂੰ ਆਗਿਆ ਦਿਓ ਜੀ, ਧੰਨਵਾਦ।